ਕੀ ਹਾਲ ਹੈ ਜੀ? ਹੋ ਠੀਕ ਹੋ? ਲਓ ਜੀ, ਅੱਜ ਬੋਰ ਹੋ ਗਿਆ ਸੀ 420 ਫੁੱਟ, 410 ਤੇ ਰੇਤਾ ਚੱਲ ਪਿਆ ਸੀ। ਰੇਤਾ ਵੀ ਕਾਹਦਾ ਜੀ, ਬਾਹਲਾ ਲਾਲ ਜਿਹਾ ਰੇਤਾ, ਹੋਰ ਤਰ੍ਹਾਂ ਜਿਹਾ ਭੱਸੜ ਜਿਹਾ, ਜਿਹੜਾ ਟਿੱਬਿਆਂ ਵਾਲਾ ਰੇਤਾ। 230 ਤੋਂ ਚੱਲਿਆ ਸੀਗਾ ਜੀ ਇਹ ਪਾਂਡੂ, 415 ਤੇ ਮੁੱਕਿਆ, 415 ਤੇ ਖਤਮ ਹੋਇਆ ਜੀ। ਇਹ ਰੇਤਾ ਚੱਲ ਪਿਆ ਦੇਖੋ। ਹਾਂ ਬਈ, ਚੱਲ ਪਿਆ ਰੇਤਾ ਫਿਰ। ਕਿੰਨਾ ਕੁ ਪਾਂਡੂ ਆ ਗਿਆ? ਪਾਂਡੂ ਕਿੰਨਾ ਕੁ ਆ ਗਿਆ? ਪਤਾ ਹੀ ਨਹੀਂ ਹੈ ਨਾ, ਬਹੁਤ ਆ। ਲਓ ਜੀ, 230 ਤੋਂ ਚੱਲਿਆ ਸੀ ਪਾਂਡੂ, 415 20 ਤੇ ਮੁੱਕਿਆ ਜੀ, ਖਤਮ ਹੋ ਗਿਆ ਹੁਣ। ਹੁਣ ਚੱਲਿਆ ਜੀ ਰੇਤਾ। ਰੇਤਾ ਵੀ ਇਹੋ ਜਿਹਾ ਬੋਕੀ ਦੇ ਵਿੱਚੋਂ ਨਿਕਲਦਾ ਹੀ ਨਹੀਂ। ਨਿਕਲ ਗਿਆ। ਅਰੇ ਭੱਸੜ ਜਿਹਾ ਰੇਤਾ, ਭੱਸੜ ਜਿਹਾ। ਇਹ ਦੇਖੋ, ਆਹ ਦੇਖੋ, ਪੀਲਾ ਜਿਹਾ ਰੇਤਾ ਹੈ ਜੀ, ਪੀਲਾ ਜਿਹਾ। ਰੇਤਾ ਹੀ ਰੇਤਾ ਹੈਗਾ, ਬਸ ਪੰਜੀਰੀ ਵਰਗਾ, ਪੰਜੀਰੀ ਵਰਗਾ ਰੇਤਾ ਚੱਲ ਪਿਆ। ਪੰਜੀਰੀ।